ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਤੁਸੀਂ ਪਹਿਲਾਂ ਆਪਣਾ ਨਾਮ ਜ਼ਰੂਰ ਦੱਸੋ।
ਪਹਿਲਾਂ ਮੇਰਾ ਨਾਮ ਵੀਰ ਵਿਨਾਇਕ ਸ਼ਰਮਾ ਸੀ, ਹੁਣ ਤਾਂ ਮੇਰਾ ਨਾਮ ਵੀਰ ਪ੍ਰਤਾਪ ਸਿੰਘ ਖਾਲਸਾ ਹੋ ਗਿਆ।
ਅੱਛਾ, ਕਹਿੰਦੇ ਆ ਕਿ ਤੁਸੀਂ Zafarnama ਬਹੁਤ ਸੋਹਣਾ ਤੁਹਾਨੂੰ ਜ਼ੁਬਾਨੀ ਯਾਦ ਹੈ ਤੇ ਸਾਨੂੰ ਸੁਣਾ ਦੋਗੇ?
ਹਾਂਜੀ, ਮੈਂ ਤੁਹਾਨੂੰ ਥੋੜਾ ਜਿਹਾ ਸੁਣਾ ਦਿਆਂਗਾ। ਏਕ ਓੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। Zafarnama ਪਾਤਸ਼ਾਹੀ ਦਸਵੀਂ। ਕਮਾਲੇ ਕਰਾਮਾਤੀ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਕ ਰਹਾ ਕੁਨ ਰਹੀਮ, ਅਮਾ ਬਖਸ਼ ਬਖਸ਼ੰਦੀ ਓ ਦਸਤਗੀਰ, ਰਜ਼ਾ ਬਖਸ਼ ਰੋਜ਼ੀ ਦੇਹੋ ਦਿਲ ਪਜ਼ੀਰ, ਸ਼ਹਿਨਸ਼ਾਹੀ ਗੋਵੀ ਦੇਹੋ ਰਹਿਨਮੂ, ਕਿ ਬੇਗੁਣ ਬੇਚੂਨ ਚੂਬੇ ਨਮੂ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਤ ਬਖਸ਼ੰਦੀ ਐਸ਼ੋ ਅਰਸ਼, ਜਹਾਂ ਪਾਕ ਜ਼ੀਰਸਤ ਜ਼ਾਹਿਰ ਜ਼ਹੂਰ, ਅਤਾ ਮੈਂ ਦੀ ਅਦਮ ਚੂ ਹਾਜ਼ਿਰ ਹਜ਼ੂਰ, ਅਤਾ ਬਖਸ਼ਿਓ ਪਾਕ ਪਰਵਰਦੀਗਾਰ, ਰਹੀਮ ਅਸਤ ਰੋਜ਼ੀ ਦੇਹੋ ਹਰਦੀਗਾਰ, ਕੇ ਸਾਹਿਬ ਦਿਆਰਸਤ ਆਜ਼ਮ ਅਜ਼ੀਮ, ਕੇ ਹੁਸਨ ਜਮਾਲਸਤ ਰਾਜ਼ਕ ਰਹੀਮ, ਕੇ ਸਾਹਿਬ ਸ਼ਊਰਸਤ ਆਜ਼ਿਜ਼ ਨਿਵਾਜ਼, ਗਰੀਬੁਲ ਪਰਸਤੋ ਗਨੀਮੁਲ ਗੁਦਾਜ਼, ਸ਼ਰੀਰਤ ਪਰਸਤੋ ਫਜ਼ੀਲਤ ਮਆਬ, ਹਕੀਕਤ ਸ਼ਨਾਸੋ ਨਬੀਉਲ ਕਤਾਬ, ਕੇ ਦਾਨੇ ਫਯੂਸਤ ਸਾਹਿਬ ਸ਼ਊਰ, ਹਕੀਕਤ ਸ਼ਨਾਸਤ ਜ਼ਾਹਿਰ ਜ਼ਹੂਰ, ਸ਼ਨਾਸੰਦਾ ਇਲਮ ਆਲਮ ਖੁਦਾਏ, ਕੁਸ਼ਾਇੰਦਾ ਕਰ ਆਲਮ ਕੁਸ਼ਾਇ, ਗੁਜ਼ਾਰੰਦਾ ਕਰ ਆਲਮ ਕਬੀਰ, ਸ਼ਨਾਸੰਦਾ ਇਲਮ ਆਲਮ ਅਮੀਰ।
ਬਹੁਤ ਸ਼ੁਕਰੀਆ। ਅੱਛਾ, ਤੁਹਾਨੂੰ ਪਤਾ ਹੈ ਇਹ Zafarnama ਜਿਹੜਾ ਤੁਸੀਂ ਪੜ੍ਹ ਰਹੇ ਹੋ, ਇਹਦਾ ਇਤਿਹਾਸ ਕੀ ਹੈ?
ਇਹ ਜਿਹੜਾ Zafarnama ਹੈ, ਇਹ Zafarnama ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਭੇਜਿਆ ਸੀ। ਜਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪੂਰਾ ਪਰਿਵਾਰ ਸ਼ਹੀਦ ਹੋਇਆ ਸੀ ਤੇ ਉਹਨਾਂ ਨੇ ਔਰੰਗਜ਼ੇਬ ਨੂੰ ਇਹ Zafarnama ਭੇਜਿਆ ਸੀ। ਇਸ ਜ਼ਫਰਨਾਮੇ ਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਲਾਨਤ ਪਾਈ ਸੀ ਕਿ ਕਿੱਦਾਂ ਤੂੰ ਛੋਟੇ ਛੋਟੇ ਬੱਚਿਆਂ ਨੂੰ ਭਾਲੇ ਤੇ ਚੜਾ ਦਿੱਤਾ, ਲੋਕਾਂ ਨੂੰ ਫੋਰਸ ਕੀਤਾ, ਕਿ ਤੂੰ ਕਿੱਦਾਂ ਲੋਕਾਂ ਨੂੰ ਮੁਸਲਿਮ ਬਣਾਇਆ, ਉਹਨਾਂ ਦੀ ਚਾਹ ਵੀ ਨਹੀਂ ਸੀ ਇਸ ਲਈ।
ਅੱਛਾ, ਤੁਹਾਨੂੰ ਪਤਾ ਸਿੰਘ ਸੱਜ ਕੇ ਅਸੀਂ ਇੱਕ ਲਾਈਨ ਆ ਵੀ ਚਿੜੀਓਂ ਕੇ ਸੰਗ ਬਾਜ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ, ਇਹ ਕਾਹਤੋਂ ਕਹਿੰਦੇ ਆ?
ਇਹ ਤਾਂ ਕਹਿੰਦੇ ਆ ਜਦੋਂ ਤੁਹਾਡੇ ਅੰਦਰ ਰੋਬ ਆਉਂਦਾ ਹੈ। ਰੋਬ ਤਾਂ ਆਉਂਦਾ ਜਦੋਂ ਤੁਹਾਨੂੰ ਕੋਈ ਖਾਲਸਾ ਕਹਿੰਦਾ ਹੈ।
ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲ ਕਰਨ ਲਈ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਕਈ।
ਸੋ ਨਿਹਾਲ। ਜਿਨ ਕਾਲਾ ਬੁਲਾਵੇ ਨਿਹਾਲ ਹੋ ਜਾਵੇ, ਕਲਗੀ ਕਦੇ ਮਨ ਪਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।